J D ਅੱਠ ਸੌ ਤੇਰਾਂ ਵਿੱਚ ਸਭ ਦਾ welcome. ਅੱਜ ਤੁਹਾਨੂੰ ਦਿਖਾ ਰਹੇ ਹਾਂ ਕੈਨੇਡਾ ਦੇ ਸ਼ਹਿਰ WoodBridge Vaughan ਤੋਂ ਸੜਕ ਰਾਹੀਂ
WoodBridge ਤੇ ਟੋਰਾਂਟੋ ਦੇ ਵਿੱਚ ਹੀ ਆ ਨਾ।
ਹਾਂਜੀ।
ਟੋਰਾਂਟੋ ਦਾ ਵਿਊ। ਅੱਜ ਪਹਿਲੇ ਦਿਨ ਹਲਕੀ ਜਿਹੀ ਬਰਫ਼ਬਾਰੀ ਵੀ ਹੋਈ ਆ, ਇਹ ਤੁਸੀਂ ਦੇਖ ਸਕਦੇ ਹੋ। ਕੁਝ ਮਿੰਟਾਂ ਵਾਸਤੇ ਹੀ ਬਰਫ਼ਬਾਰੀ ਹੋਈ ਸੀ, ਉਸ ਤੋਂ ਬਾਅਦ ਬੰਦ ਹੋ ਗਈ ਆ। ਇਹ ਦੇਖੋ ਜੀ ਸੜਕਾਂ ਤੇ ਸਾਈਡਾਂ ਦਾ ਵਿਊ, ਨਾਲ ਹੀ ਵਿੱਚ ਜੰਗਲ ਸ਼ੁਰੂ ਹੋ ਜਾਂਦੇ ਨੇ ਵਿੱਚ ਵਿੱਚ, ਕਿਉਂਕਿ ਇੱਥੇ ਟੋਰਾਂਟੋ ਦੇ ਵਿੱਚ ਜੰਗਲ ਬਹੁਤ ਨੇ, ਵਿੱਚ ਹੀ ਲੋਕਾਂ ਦੇ ਘਰ ਸ਼ੁਰੂ ਹੋ ਜਾਂਦੇ ਆ। ਇਹ ਦੇਖੋ ਰਾਤ ਸਮੇਂ ਦਾ ਵਿਊ। ਕੈਨੇਡਾ ਦੇ ਸ਼ਹਿਰ WoodBridge Vaughan ਤੋਂ ਟੋਰਾਂਟੋ ਨੂੰ ਜਾ ਰਹੇ ਹਾਂ ਜੀ ਅਸੀਂ। ਇਹ ਦੇਖੋ ਕਿੰਨਾ ਸੁੰਦਰ ਵਿਊ ਆ। ਇੱਦਾਂ ਵਿੱਚ ਹੀ ਦੇਖੋ ਰਿਹਾਇਸ਼ ਸ਼ੁਰੂ ਹੋ ਜਾਂਦੀ ਹੈ, ਰਿਹਾਇਸ਼ ਦੇ ਨਾਲ ਹੀ ਸੜਕ ਦੇ ਦੋਵੇਂ ਪਾਸੇ ਜੰਗਲ ਸ਼ੁਰੂ ਹੋ ਜਾਂਦੇ ਆ ਵਿੱਚ ਵਿੱਚ ਹੀ। ਇਹ ਹੈ ਜੀ ਇੱਥੋਂ ਦੀ ਕੈਨੇਡਾ ਦੀ ਖਾਸੀਅਤ। ਔਰ ਇੱਕ ਗੱਲ ਹੋਰ, ਇੱਥੇ ਮੀਂਹ ਦਾ ਵੀ ਕੋਈ ਪਤਾ ਨਹੀਂ ਲੱਗਦਾ। ਥੋੜ੍ਹੀ ਦੇਰ ਪਹਿਲੇ ਮੌਸਮ ਚੰਗਾ ਭਲਾ ਹੁੰਦਾ, ਕੁਝ ਮਿੰਟਾਂ ਦੇ ਵਿੱਚ ਹੀ ਬੱਦਲ ਹੋ ਕੇ ਤੇ ਕਣੀਆਂ ਸ਼ੁਰੂ ਹੋ ਜਾਂਦੀਆਂ, ਮੀਂਹ ਪੈਣਾ ਸ਼ੁਰੂ ਹੋ ਜਾਂਦਾ।
ਆ ਗਿਆ ਸਿੱਧੀ ਸਟੀਲ ਰੋਡ ਜੀ, ਇੰਡਸਟਰੀ ਦੇ ਬਾਹਰ।
ਇਹ ਵੀ ਇੱਥੋਂ ਦੀ ਖਾਸੀਅਤ ਆ ਟੋਰਾਂਟੋ ਦੀ।
ਉਹ ਛੋਟਾ ਜਿਹਾ ਬੱਸ ਸਟੈਂਡ ਹੈ ਜੀ, ਉਹ ਬੱਸ ਖੜੀ ਹੈ।
ਇਹ ਦੇਖੋ ਸਾਈਡਾਂ ਤੇ ਵਿੱਚ ਦਰਖਤ ਵੀ ਆ
ਇਹ ਜਿੱਥੇ ਖੜੀਆਂ ਹੁੰਦੀਆਂ ਬੱਸ ਸਟੈਂਡ ਆ ਇਹ।
ਤੇ ਵਿੱਚ ਹੀ ਛੱਡ ਛੱਡ ਕੇ ਰਿਹਾਇਸ਼ ਸ਼ੁਰੂ ਹੋ ਜਾਂਦੀ ਆ।
ਹਾਂਜੀ, ਇਹ ਛੋਟਾ ਹੀ ਹੈ।
ਆਹੋ, ਉੱਥੇ ਵੀ ਮੈਂ ਦੇਖਿਆ ਉਹ ਮੋੜ ਤੇ ਪੈਟਰੋਲ ਪੰਪ ਤੇ ਖੜੀਆਂ ਹੁੰਦੀਆਂ ਸਟੀਲ ਰੋਡ ਤੇ ਨਾ,
ਸਾਹਮਣੇ ਦੇਖੋ ਜੀ ਵਿਊ,
ਹਾਂਜੀ, ਉੱਥੇ ਵੀ
ਪਰਲੇ
ਕਿੰਨੀ ਸੋਹਣੀ ਤਸਵੀਰ ਪੇਸ਼ ਕਰ ਰਿਹਾ।
ਹੈਗਾ।
ਸਾਈਡਾਂ ਤੇ ਦੇਖੋ ਜੰਗਲ ਆ, ਦੋਵੇਂ ਪਾਸੇ ਇੱਥੇ ਜੰਗਲ ਆ ਔਰ ਨਾਲ ਹੀ ਘਰ ਸ਼ੁਰੂ ਹੋ ਜਾਂਦੇ ਨੇ ਇੱਥੇ।
ਪੈਟਰੋਲ ਪੰਪ ਦੇ ਨਾਲ ਅੱਗੇ ਥੋੜ੍ਹਾ।
ਇਹ ਹੁਣ ਇਸ ਵੇਲੇ ਜੰਗਲ ਆ, ਨਾਲ ਹੀ ਸ਼ੋਰੂਮ ਤੇ ਰਿਹਾਇਸ਼ੀ ਏਰੀਆ ਸ਼ੁਰੂ ਹੋ ਜਾਂਦਾ।
ਉਹ ਹਾਂਜੀ, ਇਹ
ਆਹ ਦੇਖੋ ਜੀ, ਇਹ ਅੱਗੇ ਫੇਰ ਦੇਖੋ ਰਿਹਾਇਸ਼ੀ ਏਰੀਆ ਸ਼ੋਰੂਮ ਸ਼ੁਰੂ ਹੋ ਜਾਂਦੇ ਨੇ।
ਲਾਈਟਿੰਗ ਵੀ ਸੋਹਣੀ ਬਣੀ ਹੋਈ
ਇਹ ਹੈ ਜੀ ਟੋਰਾਂਟੋ ਦੀ ਖਾਸੀਅਤ। ਜੰਗਲੀ ਏਰੀਆ ਬਹੁਤ ਹੈ ਇੱਥੇ।
ਕਿੰਨੇ ਕੁ ਕਿਲੋਮੀਟਰ ਪੈ ਜਾਂਦਾ
ਜੰਗਲਾਂ ਦੇ ਵਿੱਚ ਉੱਚੇ ਟਿੱਬਿਆਂ ਤੇ
ਹੈ। ਨਹੀਂ, ਕਿਹੜਾ
ਜਿੱਥੇ ਆਪਣਾ ਘਰ ਇੱਥੇ?
ਅਤੇ ਨੀਵੇਂ ਟੋਇਆਂ ਦੇ ਵਿੱਚ ਇਹ ਘਰ ਬਣਾ ਲੈਂਦੇ ਨੇ।
ਘਰ ਆਪਣਾ ਦੋ ਕਿਲੋਮੀਟਰ ਹੈਗਾ, ਦੋ ਢਾਈ,
ਨਿਕਾਸ ਦੀ ਇੱਥੇ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ।
ਨਹੀਂ ਢਾਈ ਤੋਂ ਜ਼ਿਆਦਾ ਹੋਣਾ ਆਪਣਾ। ਉਹ ਦੂਜਾ ਕੱਟਿਆ ਆਪਾਂ ਹੁਣ ਤਾਂ ਮਿਡਲ ਤੋਂ ਤਿੰਨ ਕੁ ਹੋਣਾ ਤਿੰਨ ਸਾਢੇ ਤਿੰਨ।
ਇਹ ਕੁਦਰਤੀ ਨਿਕਾਸ ਆ ਜਿਹੜੇ ਇਹਨਾਂ ਨੇ ਬੰਦ ਨਹੀਂ ਕੀਤੇ, ਇਸ ਲਈ ਇਹਨਾਂ ਨੂੰ ਬਾਰਿਸ਼ ਜਿੰਨੀ ਮਰਜ਼ੀ ਹੋ ਜੇ ਕਿ ਹੜ੍ਹ ਦੀ ਸਥਿਤੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ।
ਇਸ ਲੈਫਟ ਤੋਂ ਕਿਪਲਿੰਗ ਆ ਜਾਣੀ।
ਕੁਦਰਤੀ ਨਿਕਾਸ ਹੁੰਦਾ।
ਰਿਹਾਇਸ਼ੀ ਏਰੀਆ ਆ ਗਿਆ।
ਇਹਨਾਂ ਨੇ ਨਿਕਾਸ ਮਿੱਟੀ ਪਾ ਕੇ ਪੂਰੇ ਨਹੀਂ
ਹਾਂਜੀ ਹਾਂਜੀ, ਇੱਧਰ ਆ ਫਲੈਟ ਆ ਗਏ।
ਔਰ ਨਾ ਹੀ ਸੜਕਾਂ ਬਣਾਉਣ ਦੇ ਲਈ ਮਿੱਟੀ ਪਾ ਕੇ ਉੱਚੇ ਕੀਤੇ ਨੇ ਔਰ ਨਾ ਹੀ ਨੀਵੀਂ ਕਰਦੇ ਕੋਈ ਜਗ੍ਹਾ ਉੱਚੀ ਤੋਂ।
ਜਿਸ ਲੈਵਲ ਤੇ ਹੈ ਉੱਥੇ ਹੀ ਘਰ, ਫਲੈਟ, ਫੈਕਟਰੀਆਂ ਜੋ ਵੀ ਲਾਉਣਾ ਉਸੇ ਲੈਵਲ ਤੇ ਹੀ ਲਾਉਂਦੇ ਨੇ ਔਰ ਉਸੇ ਲੈਵਲ ਤੇ ਸੜਕ ਹੁੰਦੀ ਆ।
ਉਹੀ ਰੋਡ ਆ ਰਹੇ ਆਪਾਂ ਜਿਹੜੀ ਗਏ ਸੀ ਹੋਰ।
ਇਹ ਦੇਖੋ ਜੀ
ਨਹੀਂ,
WoodBridge Vaughan ਸ਼ਹਿਰ ਤੋਂ ਟੋਰਾਂਟੋ ਸ਼ਹਿਰ ਤੱਕ ਦਾ ਵਿਊ।
ਆਹ ਕਿਪਲਿੰਗ ਰੋਡ ਆ। ਆਹ ਰੋਡ ਥੋੜ੍ਹੀ ਜਿਹੀ ਜਾਂਦੀ ਅੱਗੇ, ਅੱਗੇ ਬੰਦ ਹੋ ਜਾਂਦੀ ਹੈ। ਇਹ ਬੱਸ ਸਟਾਪ ਆ ਮੈਨੂੰ ਲੱਗਦਾ ਇੱਧਰ।
ਥੋੜ੍ਹੀ ਦੇਰ ਪਹਿਲੇ ਹੀ ਦੋ ਚਾਰ ਮਿੰਟ ਲਈ ਬਰਫ਼ਬਾਰੀ ਹੋਈ ਸੀ, ਹੁਣ ਬੰਦ ਆ। ਤੁਸੀਂ ਦੇਖ ਸਕਦੇ ਹੋ ਸ਼ੀਸ਼ੇ ਤੇ ਅਜੇ ਵੀ ਬਰਫ਼ ਨਜ਼ਰ ਆ ਰਹੀ ਸੀ। ਇਹ ਦੇਖੋ ਸਾਈਡਾਂ ਦੇ ਫੇਰ ਸੱਜੇ ਹੱਥ ਦੇਖੋ ਤੇ ਜੰਗਲ ਸ਼ੁਰੂ ਹੋ ਗਿਆ, ਇਹ ਦੇਖ ਸਕਦੇ ਹੋ ਤੁਸੀਂ।
ਆਹ ਇੱਧਰ ਜੰਗਲ ਜਿਹੜਾ ਪੈਂਟਰੀ ਆ।
ਇਹ ਹੈ ਜੀ
ਹੂੰ
ਕਾਰ ਦੇ ਰਾਹੀਂ ਤੁਹਾਨੂੰ WoodBridge Vaughan ਤੋਂ ਟੋਰਾਂਟੋ ਦਾ ਵਿਊ ਦਿਖਾ ਰਿਹਾ ਰਾਤ ਸਮੇਂ ਦਾ।
ਅੱਛਾ, ਦੂਜੀ ਰੋਡ ਤੇ ਆ ਗਏ ਹੁਣ।
ਹਾਂਜੀ ਹਾਂਜੀ
ਦੇਖੋ ਕਿੰਨਾ ਸੋਹਣਾ ਨਜ਼ਾਰਾ ਪੇਸ਼ ਹੁੰਦਾ ਰਾਤ ਸਮੇਂ। ਇਹ ਹੈ ਜੀ ਸਾਈਡਾਂ ਤੇ ਦੇਖੋ ਵਿੱਚ ਹੀ ਜੰਗਲ ਸ਼ੁਰੂ ਹੋ ਜਾਂਦੇ ਨੇ। ਹਲਕੀ ਹਲਕੀ ਕਣੀ ਵੀ ਪੈ ਰਹੀ ਆ, ਬਹੁਤ ਹੀ ਹਲਕਾ ਮੀਂਹ ਪੈ ਰਿਹਾ। ਇਹ ਦੇਖੋ ਇੱਧਰ ਜੰਗਲ ਆ ਹੁਣ,
ਇੱਥੇ ਖੜੀਆਂ ਹੁੰਦੀਆਂ ਬੱਸਾਂ।
ਹਾਂਜੀ।
ਇਹ ਦੂਸਰੇ ਪਾਸੇ ਵੀ ਜੰਗਲ ਆ, ਨਾਲ ਹੀ ਦੇਖੋ ਰਿਹਾਇਸ਼ ਸ਼ੁਰੂ ਹੋ ਜਾਂਦੀ ਆ। ਇਹ ਪੈਟਰੋਲ ਪੰਪ ਨੇ, ਇਹ ਗੈਸ ਪੰਪ ਕਹਿੰਦੇ ਇਹਨੂੰ, ਆਪਾਂ ਕਹਿ ਦਿੰਦੇ ਪੈਟਰੋਲ, ਇਹ ਗੈਸ ਕਹਿੰਦੇ ਆ। ਇਹ ਹੈ ਜੀ ਜੋ ਸੜਕ WoodBridge ਤੋਂ ਆਈ ਆ। ਇਹ ਤੁਹਾਨੂੰ ਦਿਖਾਈ ਜੀ ਕੈਨੇਡਾ ਦੇ ਸ਼ਹਿਰ WoodBridge Vaughan ਤੋਂ ਟੋਰਾਂਟੋ ਤੱਕ ਦੀ ਸੜਕ ਦਾ ਵਿਊ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।